ਮਿੱਤਰ ਪਿਆਰਿਓ, ਅੱਜ ਪੰਜਾਬ ਦੇ ਵਿੱਚ ਵੋਟਾਂ ਪੈ ਰਹੀਆਂ ਨੇ। ਚੰਗੀਆਂ ਤੇ ਮਾੜੀਆਂ ਦੋਵੇਂ ਤਰ੍ਹਾਂ ਦੀਆਂ ਖਬਰਾਂ ਵੱਖ-ਵੱਖ ਥਾਵਾਂ ਤੋਂ ਆ ਰਹੀਆਂ ਨੇ। ਇੱਕ ਸੀਨ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਔਰ ਇੱਕ ਖਬਰਾਂ ਆ ਰਹੀਆਂ ਨੇ ਜਲੰਧਰ ਦੇ ਮਨਸੂਰਪੁਰ ਮੰਡਾਲਾ ਤੋਂ। ਬੜੀ ਮੰਦਭਾਗੀ ਖਬਰ ਹੈ ਕਿ ਪੋਲਿੰਗ ਬੂਥ ਤੇ ਲੜਾਈ ਹੋਈ ਹੈ, ਕਿੰਨੇ ਬੰਦੇ ਲਹੂ ਲੁਹਾਨ ਹੋਏ ਨੇ, ਕੁਝ ਹਸਪਤਾਲ ਦਾਖਲ ਨੇ, ਕੁਝ ਨੂੰ ਪੁਲਿਸ ਫੜ ਕੇ ਲੈ ਗਈ ਹੈ। ਔਰ ਘਟਨਾ ਕੀ ਵਾਪਰੀ? ਬਾਹਰ ਪੋਲਿੰਗ ਬੂਥ ਲੱਗੇ ਸੀ, ਕੁਝ ਬੀਬੀਆਂ ਵੋਟ ਪਾਉਣ ਆਈਆਂ ਤਾਂ ਇੱਕ ਵਿਅਕਤੀ ਅੰਦਰ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਵੋਟ ਪਾਉਣ ਲਈ ਲੈ ਗਿਆ ਤੇ ਹੱਥ ਫੜ ਕੇ ਵੋਟ ਪਾਉਣ ਦੀ ਕੋਸ਼ਿਸ਼ ਕੀਤੀ, ਇਦਾਂ ਦੇ ਦੋਸ਼ ਲੱਗ ਰਹੇ ਨੇ। ਔਰ ਉੱਥੋਂ ਹੀ ਫਿਰ ਰੌਲਾ ਪੈ ਗਿਆ, ਰੌਲਾ ਲੜਾਈ 'ਚ ਬਦਲ ਗਿਆ, ਲੜਾਈ ਜਿਹੜੀ ਆ ਉਹ ਸੱਟਾਂ ਮਾਰਨ 'ਚ ਬਦਲ ਗਈ ਤੇ ਸੱਟਾਂ ਮਾਰਨੀਆਂ ਲਹੂ ਲੁਹਾਨ ਤੱਕ ਚਲੀਆਂ ਗਈਆਂ, ਜਾਨਾਂ ਖਤਰੇ 'ਚ ਨੇ। ਔਰ ਵੱਡੀ ਘਟਨਾ ਵਾਪਰੀ ਆ ਮਨਸੂਰਪੁਰ ਮੰਡਾਲਾ ਜਲੰਧਰ ਦੇ ਵਿੱਚ। ਇਸ ਤੋਂ ਪਹਿਲਾਂ ਜਿਹੜਾ ਲੱਖੋਵਾਲ ਪਿੰਡ ਹੈ ਜਿਹੜਾ ਅਜਨਾਲਾ ਦਾ, ਉੱਥੇ ਵੀ ਵੋਟਾਂ ਤੋਂ ਪਹਿਲਾਂ ਹੀ ਲੜਾਈ ਹੋ ਗਈ, ਇੱਕ ਗੱਭਰੂ ਪੁੱਤ ਮਾਰ ਦਿੱਤਾ ਗਿਆ, ਤਿੰਨ ਚਾਰ ਜ਼ਖਮੀ ਹੋ ਗਏ ਨੇ। ਇਸ ਤੋਂ ਇਲਾਵਾ ਕਿੰਨੇ ਜਗ੍ਹਾ ਤੇ ਹੋਰ ਇਹ ਵੋਟਾਂ ਕਰਕੇ ਲੜਾਈਆਂ ਜਿਹੜੀਆਂ ਨੇ ਉਹ ਪੈ ਰਹੀਆਂ ਨੇ। ਪਰ ਇਹ ਪਿੰਡ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਇੱਥੇ ਕੋਈ ਪੋਲਿੰਗ ਬੂਥ ਨਹੀਂ ਲੱਗਾ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਅੱਡ ਅੱਡ ਪਾਰਟੀਆਂ ਨਾਲ ਇਹ ਜੁੜੇ ਭੈਣਾਂ ਭਰਾ ਨੇ, ਇੱਕ ਵੀ ਪੋਲਿੰਗ ਬੂਥ ਇਸ ਪਿੰਡ 'ਚ ਨਹੀਂ ਲਾਇਆ ਗਿਆ। ਵੋਟਾਂ ਵੀ ਪੈ ਰਹੀਆਂ ਨੇ, ਕੰਮ ਠੀਕ ਚੱਲ ਰਿਹਾ, ਪਰ ਇਹ ਕਹਿੰਦੇ ਨੇ ਕਿ ਅਸੀਂ ਛਬੀਲ ਲਾਈ ਹੈ। ਤੁਸੀਂ ਦੇਖ ਸਕਦੇ ਹੋ, ਮੇਰੇ ਕੈਮਰਾਮੈਨ ਤੁਹਾਨੂੰ ਦਿਖਾਉਣਗੇ ਕਿ ਠੰਡੇ ਮਿੱਠੇ ਜਲ ਦੀ ਛਬੀਲ ਜਿਹੜੀ ਆ ਉਹ ਲੱਗੀ ਹੋਈ ਆ। ਸਰਬ ਸਾਂਝੀ ਛਬੀਲ ਇਹਨਾਂ ਨੇ ਲਾਈ ਆ, ਪਰ ਪੋਲਿੰਗ ਬੂਥ ਨਹੀਂ ਲਾਇਆ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਹੱਥਾਂ ਦੇ ਵਿੱਚ ਫੜੇ ਹੋਏ ਡਾਂਗਾ ਟੰਬੇ ਦੇਖ ਕੇ ਇੰਜ ਲੱਗਦਾ ਹੋਣਾ ਕਿ ਸ਼ਾਇਦ ਇਹ ਵੀ ਲੜਨ ਲਈ ਖੜੇ ਨੇ, ਪਰ ਨਹੀਂ, ਇੱਥੇ ਬੜੀ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਆ ਉਹ ਸਾਨੂੰ ਵੇਖਣ ਨੂੰ ਮਿਲਿਆ। ਆਪਾਂ ਗੱਲ ਕਰਦੇ ਹਾਂ। ਬਾਈ ਜੀ, ਵੋਟਾਂ ਵੱਖ-ਵੱਖ ਪਿੰਡਾਂ 'ਚ ਪੈ ਰਹੀਆਂ ਨੇ, ਪੋਲਿੰਗ ਬੂਥ ਲੱਗੇ ਨੇ, ਕਈਆਂ ਥਾਵਾਂ ਤੇ ਲੜਾਈਆਂ ਝਗੜੇ ਹੋਏ ਨੇ, ਕਤਲੋਗਾਰਤ ਵੀ ਹੋ ਰਹੀ ਹੈ। ਤੁਹਾਡੇ ਪਿੰਡ ਚੱਕ ਸੋਮੀਆਂ ਦੇ ਵਿੱਚ ਕੋਈ ਬੂਥ ਤੁਸੀਂ ਨਹੀਂ ਲਾਇਆ ਕਿਸੇ ਪਾਰਟੀ ਦਾ, ਕਿਉਂ?
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਸਾਰੇ ਨਗਰ ਨੇ ਸਲਾਹ ਕੀਤੀ ਹੈ ਵੀ ਮੈਂ ਆਮ ਆਦਮੀ ਪਾਰਟੀ ਦਾ ਕਿਸਾਨ ਵਿੰਗ ਦਾ ਪ੍ਰਧਾਨ ਵੀ ਹਾਂ ਸਾਰੇ ਗੁਰੂ ਸਾਹਿਬ ਹਲਕੇ ਦਾ, ਤੇ ਕੁਝ ਪਿੰਡਾਂ ਦਾ ਮੈਨੂੰ ਪ੍ਰਭਾਰੀ ਵੀ ਲਾਇਆ ਗਿਆ। ਪਰ ਸਾਡਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਇਹ ਵਾਰ-ਵਾਰ ਬਿਆਨ ਦਿੰਦਾ ਵੀ ਅਸੀਂ ਪਿੰਡਾਂ ਦੇ ਵਿੱਚ ਪੁਰਾਣਾ ਭਾਈਚਾਰਾ ਕਾਇਮ ਕਰਨਾ ਤੇ ਪੰਚਾਇਤਾਂ ਬਹਾਲ ਕਰਨੀਆਂ ਤੇ ਲੋਕਾਂ ਸਾਰਿਆਂ ਦੀ ਸਾਂਝ ਇੱਕ ਕਰਨੀ। ਉਹਨਾਂ ਦੇ ਬਿਆਨ ਅਸੀਂ ਵੇਖ ਕੇ ਅੱਜ ਅਸੀਂ ਕਿਸੇ ਵੀ ਪਾਰਟੀ ਦਾ ਬੂਥ ਨਹੀਂ ਲਾਇਆ। ਅਸੀਂ ਸਾਰੇ ਪਿੰਡ ਨੇ ਰਲ ਕੇ ਛਬੀਲ ਲਾਈ ਹੈ, ਖੁੱਲੀ ਛੋੜ ਹੈ, ਵੋਟ ਜਿਹਨੂੰ ਜਿੱਥੇ ਕੋਈ ਮਰਜ਼ੀ ਪਾਵੇ। ਉਹ ਜਾ ਕੇ ਆਪਦਾ ਪਰਚੀਆਂ ਉਹਨਾਂ ਦੇ ਘਰਾਂ 'ਚ ਪਹੁੰਚੀਆਂ ਹੋਈਆਂ ਨੇ, ਉਹ ਜਾ ਕੇ ਆਪਦੀ ਵੋਟ ਪਾ ਕੇ ਬਾਹਰ ਜਾਂਦਾ, ਆਪਦੇ ਪਾਣੀ ਪੀ ਕੇ ਆਪਦੇ ਘਰੇ ਜਾਂਦਾ।
ਬਸ ਅਸੀਂ ਲੋਕਾਂ ਨੂੰ ਵੀ ਇਹੀ ਸੰਦੇਸ਼ ਦਿੰਦੇ ਹਾਂ ਵੀ ਆਪਦੇ ਆਪਦੇ ਪਿੰਡਾਂ ਦੇ ਭਾਈਚਾਰੇ ਕਾਇਮ ਕਰੋ, ਲੜੋ ਨਾ। ਪਾਰਟੀਆਂ ਸਾਰੀਆਂ ਇੱਕ ਨੇ, ਜਿਵੇਂ ਸਾਡੀ ਕਾਂਗਰਸ ਪਾਰਟੀ ਤੇ ਆਮ ਪਾਰਟੀ, ਬਾਕੀ ਵੀ ਹੋਰ ਹਲਕਿਆਂ ਦੇ ਵਿੱਚ ਪਾਰਟੀਆਂ, ਸਾਡਾ ਰਿਲਾਇੰਸ ਹੈ। ਸਾਡਾ ਐਮਪੀ ਬਣ ਜਾਵੇ ਕਾਕਾ ਬਰਾੜ ਤਾਂ ਵੀ ਸਾਡਾ, ਜੇ ਸਾਡਾ ਸ਼ੇਰ ਸਿੰਘ ਘੁਬਾਇਆ ਬਣ ਗਿਆ ਤਾਂ ਵੀ ਸਾਡਾ। ਇਵੇਂ ਹੀ ਅਕਾਲੀ ਦਲ ਦਾ, ਜੇ ਅਕਾਲੀ ਦਲ ਦਾ ਬਣ ਗਿਆ ਤੇ ਤਾਂ ਵੀ ਬੀਜੇਪੀ ਦਾ, ਜੇ ਰਾਣਾ ਸੋਢੀ ਬਣ ਗਿਆ ਤਾਂ ਵੀ ਬੀਜੇਪੀ ਦਾ। ਅਸੀਂ ਲੋਕਾਂ ਨੂੰ ਇਹ ਕਹਿੰਦੇ ਹਾਂ ਵੀ ਪਿੰਡਾਂ ਦੇ ਵਿੱਚ ਲੜੋ ਨਾ, ਆਪਦਾ ਭਾਈਚਾਰਾ ਕਾਇਮ ਰੱਖੋ। ਇਲੈਕਸ਼ਨ ਤਾਂ ਸਾਲ ਸਾਲ ਬਾਅਦ ਆਉਂਦੇ ਰਹਿੰਦੇ ਨੇ, ਛੇ ਛੇ ਮਹੀਨਿਆਂ ਬਾਅਦ, ਤੁਸੀਂ ਸਦਾ ਇੱਥੇ ਰਹਿਣਾ। ਲੀਡਰ ਬਣ ਜਾਂਦੇ ਨੇ, ਉਸ ਤੋਂ ਮਗਰੋਂ ਪਿੰਡਾਂ ਵਿੱਚ ਵੀ ਨਹੀਂ ਆਉਂਦੇ। ਭਾਵੇਂ ਮੈਂ ਖੁਦ ਲੀਡਰ ਹਾਂ, ਪਰ ਸਾਨੂੰ ਇਸ ਚੀਜ਼ ਦਾ ਪਤਾ ਵੀ ਕਈ ਐਮਪੀ ਐਮਐਲਏ ਇਹੋ ਜਿਹੇ ਚੁਣੇ ਜਾਂਦੇ ਨੇ ਹਲਕਿਆਂ ਦੇ ਵਿੱਚ, ਉਸ ਤੋਂ ਬਾਅਦ ਉਹ ਆਪਦੇ ਘਰਾਂ ਚੋਂ ਨਹੀਂ ਨਿਕਲਦੇ, ਪਿੰਡਾਂ 'ਚ ਆਉਂਦੇ ਹੀ ਨਹੀਂ, ਗ੍ਰਾਂਟਾਂ ਦੇ ਦੂਰ ਦੀ ਗੱਲ ਏ। ਪਰ ਅਸੀਂ ਅਸੀਂ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਆਪਦੇ ਮਾਹੌਲ ਨੂੰ ਸੁਗਾਵਾਂ ਰੱਖੋ, ਵਧੀਆ ਰੱਖੋ, ਪਿੰਡਾਂ 'ਚ ਭਾਈਚਾਰਾ ਕਾਇਮ ਰੱਖੋ, ਵੋਟ ਜਿਹਨੂੰ ਮਰਜ਼ੀ ਪਾਓ। ਲੋਕਾਂ ਨੇ ਮਹੀਨਾ ਮਹੀਨਾ ਹੋ ਗਿਆ ਮਨ ਬਣਾ ਕੇ ਬੈਠੇ ਵੀ ਅਸੀਂ ਵੋਟ ਇਸ ਬੰਦੇ ਨੂੰ ਪਾਉਣੀ, ਇਸ ਪਾਰਟੀ ਨੂੰ ਪਾਉਣੀ, ਸਾਡੇ ਕਹਿਣ ਤੇ ਕਿਸੇ ਨਹੀਂ ਪਾਉਣੀ।
ਬਿਲਕੁਲ ਠੀਕ ਇਹਨਾਂ ਨੇ ਗੱਲ ਕੀਤੀ ਹੈ। ਵੋਟ ਤਾਂ ਲੋਕ ਪਹਿਲਾਂ ਨਹੀਂ ਮਨ ਬਣਾਇਆ ਹੋਇਆ ਹੁੰਦਾ ਤੇ ਪੋਲਿੰਗ ਬੂਥ ਜਿਹੜੇ ਬਾਹਰ ਖਿੱਚੋਤਾਣ ਕਰਦੇ ਨੇ, ਉਹਦੇ ਵਿੱਚੋਂ ਕੜੱਤਣ, ਝਗੜੇ ਤੇ ਲੜਾਈਆਂ ਪੈਦਾ ਹੁੰਦੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਪਿੰਡ ਚੱਕ ਸੋਮੀਆਂ ਗੁਰੂ ਹਰਸਹਾਏ ਦੇ ਇਹਨਾਂ ਭੈਣਾਂ ਭਰਾਵਾਂ ਨੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੈ। ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ, ਕੋਈ ਲੜਾਈ ਨਹੀਂ ਔਰ ਇੱਕ ਬਹੁਤ ਚੰਗੀ ਉਦਾਹਰਨ ਮੈਂ ਕਹਿ ਸਕਦਾ ਪੂਰੇ ਪੰਜਾਬ ਔਰ ਪੂਰੇ ਦੇਸ਼ ਦੇ ਲਈ ਹੈ। ਕਈਆਂ ਪਿੰਡਾਂ 'ਚ ਹੋਰ ਵੀ ਇੰਜ ਹੋਇਆ ਤੇ ਜਿੱਥੇ ਜਿੱਥੇ ਇੰਜ ਹੋਇਆ, ਮੈਨੂੰ ਲੱਗਦਾ ਉਹ ਪਿੰਡ ਵਧਾਈ ਦੇ ਪਾਤਰ ਨੇ। ਇਹ ਬਹੁਤ ਹੀ ਸਲਾਹੁਣਯੋਗ ਕਦਮ ਹੈ। ਔਰ ਦੇਖੋ, ਗੱਲ ਕੌੜੀ ਹੈ ਪਰ ਸੱਚੀ ਹੈ। ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੇਤਾ ਨੇ, ਉਹਨਾਂ ਦੀਆਂ ਆਪਸ 'ਚ ਯਾਰੀਆਂ ਦੋਸਤੀਆਂ ਨੇ ਤੇ ਰਿਸ਼ਤੇਦਾਰੀਆਂ ਨੇ, ਕਿਉਂਕਿ ਉਹ ਉਹ ਵੱਡੇ ਲੋਕ ਨੇ ਤੇ ਵੱਡੇ ਲੋਕਾਂ ਦੀਆਂ ਰਿਸ਼ਤੇਦਾਰੀਆਂ ਤੇ ਯਾਰੀਆਂ ਵੱਡਿਆਂ ਨਾਲ ਹੀ ਹੁੰਦੀਆਂ ਨੇ। ਉਹ ਵਿਆਹਾਂ ਤੇ, ਸ਼ਾਦੀਆਂ ਤੇ, ਮਰਨਿਆਂ ਤੇ, ਭੋਗਾਂ ਤੇ, ਪਾਰਟੀਆਂ ਤੇ ਇਕੱਠੇ ਹੁੰਦੇ ਨੇ, ਜੱਫੀਆਂ ਪਾਉਂਦੇ ਨੇ, ਇਕੱਠੇ ਬੈਠ ਕੇ ਡਿਨਰ ਕਰਦੇ ਨੇ, ਲੰਚ ਕਰਦੇ ਨੇ, ਬ੍ਰੇਕਫਾਸਟ ਕਰਦੇ ਨੇ ਤੇ ਸਾਡੇ ਲੋਕ ਥੱਲੇ ਲੜ ਲੜ ਮਰੀ ਜਾਂਦੇ ਨੇ। ਇੱਕ ਇੱਕ ਪਿੰਡ ਚਾਰ ਚਾਰ ਧੜਿਆਂ 'ਚ ਪਾਟਾ ਪਿਆ। ਲੋਕ ਇੱਥੋਂ ਤੱਕ ਪਿੰਡਾਂ ਦੇ ਪਾਟੇ ਪਏ ਨੇ ਪਾਰਟੀਬਾਜ਼ੀ ਕਰਕੇ ਕਿ ਪਿੰਡ ਦੇ ਵਿੱਚ ਜੇ ਕੋਈ ਮਰਗ ਹੋ ਜੇ ਤਾਂ ਕਈ ਪਿੰਡਾਂ 'ਚ ਲੋਕ ਸਾਂਝੇ ਮਰਗ ਵਾਲੇ ਘਰ ਨਹੀਂ ਜਾਂਦੇ। ਇੱਕ ਦਿਨ ਇੱਕ ਪਾਰਟੀ ਵਾਲੇ ਤੇ ਦੂਜੇ ਦਿਨ ਦੂਜੇ ਪਾਰਟੀ ਵਾਲੇ। ਬੀਬੀਆਂ ਮਕਾਣੇ ਨਹੀਂ ਇਕੱਠੀਆਂ ਜਾਂਦੀਆਂ। ਜਿਹੜੀਆਂ ਇਕੱਠੀਆਂ ਬਹਿ ਕੇ ਚਾਦਰਾਂ ਕੱਢਦੀਆਂ ਸੀ, ਨਮੂਨੇ ਲੈਂਦੀਆਂ ਸੀ, ਉਹ ਇਕੱਠੀਆਂ ਨਹੀਂ ਬਹਿੰਦੀਆਂ ਵੀ ਇਹ ਅਕਾਲੀ ਨੇ, ਅਸੀਂ ਕਾਂਗਰਸੀ ਆ, ਇਹ ਆਮ ਆਦਮੀ ਪਾਰਟੀ ਵਾਲੇ ਆ, ਆ ਫਲਾਣੇ ਆ, ਢਿਮਕੇ ਆ। ਪਾਰਟੀ ਬਾਜ਼ੀਆਂ ਨੇ ਲੋਕਾਂ ਨੂੰ ਪਾੜਿਆ ਹੈ, ਵੰਡਿਆ ਹੈ। ਪਰ ਸਾਡੇ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਸਾਨੂੰ ਪਾਵਨ ਉਪਦੇਸ਼ ਹੈ। ਗੁਰੂ ਗੁਰੂ ਗੁਰਦੁਆਰਾ ਸਾਹਿਬ ਦੇ ਅੱਗੇ ਆਪਾਂ ਖੜੇ ਆ। ਗੁਰਬਾਣੀ ਕਹਿੰਦੀ ਸਭੇ ਸਾਂਝੀ ਵਾਲ ਸਦਾਇਨ। ਤਾਂ ਜਦੋਂ ਸਾਂਝੀਵਾਲਤਾ ਦਾ ਸੰਦੇਸ਼ ਸਾਡੀ ਗੁਰਬਾਣੀ ਦਿੰਦੀ ਹੈ, ਜਦੋਂ ਗੁਰਬਾਣੀ ਕਹਿੰਦੀ ਹੈ ਏਕ ਨੂਰ ਤੇ ਸਭ ਜਗ ਉਪਜਿਆ ਕੋ ਭਲੇ ਕੋ ਮੰਦੇ, ਤਾਂ ਮੈਨੂੰ ਲੱਗਦਾ ਇਸ ਤੋਂ ਵੱਡੀ ਕੋਈ ਗੱਲ ਹੋ ਨਹੀਂ ਸਕਦੀ। ਬਾਈ ਜੀ, ਕੀ ਸੰਦੇਸ਼ ਦੇ ਰਹੇ ਹੋ ਕੋਈ ਵੀ ਪੋਲਿੰਗ ਬੂਥ ਨਾ ਲਾ ਕੇ?
ਅਸੀਂ ਵੀਰ ਜੀ ਸੰਦੇਸ਼ ਇਹ ਹੀ ਦੇ ਰਹੇ ਹਾਂ ਵੀ ਵੋਟ ਜਿੱਥੇ ਕਿਸੇ ਦਾ ਮਨ ਹੈ ਉੱਥੇ ਹੀ ਪਾਉਣੀ ਉਹਨੇ, ਆਪਣੇ ਆਖਿਆ ਨਾ ਕਿਸੇ ਨੇ ਪਾਉਣੀ ਹੈ। ਜੇ ਕੋਈ ਪਾਰਟੀ ਚੰਗਾ ਕੰਮ ਕਰੇਗੀ ਤੇ ਉਹਨਾਂ ਵੋਟ ਉਹਨੂੰ ਹੀ ਪਾਉਣੀ ਹੈ, ਨਾ ਮੇਰੇ ਆਖੇ ਪਾਉਣੀ ਨਾ ਤੁਹਾਡੇ ਆਖੇ ਪਾਉਣੀ। ਤੇ ਖਿੱਚੋਤਾਈ ਨਹੀਂ ਕਰਨੀ ਚਾਹੀਦੀ, ਪੋਲਿੰਗ ਬੂਥ ਨਹੀਂ ਲਾਉਣੇ ਚਾਹੀਦੇ। ਸਾਡੇ ਪਿੰਡ ਅੱਗੇ ਪੋਲਿੰਗ ਬੂਥ ਲੱਗਦੇ ਸੀ, ਪਹਿਲੀ ਵਾਰੀ ਹੋਇਆ ਵੀ ਐਤਕੀ ਆ ਸਾਡੇ ਪਿੰਡ ਨਗਰ ਨੇ ਸਲਾਹ ਕੀਤੀ ਵੀ ਆਪਾਂ ਪੋਲਿੰਗ ਬੂਥ ਨਹੀਂ ਲਾਉਣਾ, ਉਹਦੀ ਥਾਂ ਤੇ ਸਪੀਲ ਲਾਉਣੀ। ਸਾਰੇ ਪਿੰਡ ਨੇ ਨਗਰ ਨੇ ਸਹਿਯੋਗ ਦਿੱਤਾ ਤੇ ਅਸੀਂ ਕਾਮਯਾਬ ਹਾਂ। ਕੋਈ ਬੰਦੇ ਨੇ ਕੋਈ ਸ਼ਰਾਰਤ ਨਹੀਂ। ਉੱਥੇ ਵੀ ਅੰਦਰ ਵੀ ਜਿਹੜੇ ਬੈਠੇ ਨੇ ਵੋਟਾਂ ਪਵਾ ਰਹੇ ਨੇ, ਸਾਡਾ ਇੱਕ ਬੰਦਾ ਹੀ ਹੈ, ਉਹ ਵੀ ਬਾਹਰ ਆ ਜਾਂਦਾ। ਆਪਦੀ ਮਰਜ਼ੀ ਨਾਲ ਲੋਕੀ ਵੋਟਾਂ ਪਾ ਰਹੇ ਨੇ, ਕੋਈ ਨਹੀਂ ਕਿਸੇ ਦੀ ਗਲਤ ਵੋਟ ਨਹੀਂ ਪਾ ਰਿਹਾ, ਨਾ ਕੋਈ ਕਿਸੇ ਨੂੰ ਗਲਤ ਗਾਈਡ ਕਰ ਰਿਹਾ। ਇਸ ਕਰਕੇ ਅਸੀਂ ਆਨੇ ਵੀ ਲੜਨਾ ਨਹੀਂ ਚਾਹੀਦਾ, ਝਗੜਨਾ ਨਹੀਂ ਚਾਹੀਦਾ, ਆਪਦੀ ਅਗਲੇ ਨੂੰ ਮਰਜ਼ੀ ਕਰਨ ਦੇਣੀ ਚਾਹੀਦੀ।
ਜਿਵੇਂ ਪਿੰਡਾਂ ਦੇ ਵਿੱਚ ਡਾਂਗਾਂ ਚੱਲ ਰਹੀਆਂ ਨੇ, ਟੰਬੇ ਚੱਲ ਰਹੇ ਨੇ, ਡਾਂਗ ਆ ਦਿਖਾਉਂਦੇ ਆ ਕੈਮਰਾਮੈਨ, ਤੁਸੀਂ ਵੀ ਕਾਫੀ ਸੁੱਖ ਨਾਲ ਵੱਡੀ ਫੜੀ ਆ। ਜੇਕਰ ਲੜਨਾ ਨਹੀਂ ਤੇ ਟੰਬਾ ਕਾਹਦੇ ਲਈ ਫੜਿਆ?
ਇਹ ਵੀਰ ਜੀ ਮੈਨੂੰ ਨਾ ਸੱਟ ਲੱਗੀ ਸੀ, ਚਾਰ ਮਹੀਨੇ ਹੋ ਗਏ, ਪਰ ਨਗਰ ਦੇ ਨਾਲ ਪਿਆਰ ਇੰਨਾ ਹੈ, ਮੈਨੂੰ ਫਿਰ ਪੰਚਾਇਤ ਦੇ ਵਿੱਚ ਆਉਣਾ ਪਿਆ ਇੱਥੇ, ਨਾਲੇ VOTING ਪਾਉਣੀ, ਵੋਟ ਪਾਉਣੀ ਸੀਗੀ ਤੇ ਆਉਣਾ ਪਿਆ, ਤਾਂ ਕਰਕੇ ਡਾਂਗ ਲੈ ਕੇ ਆਂਦੀ, ਤੁਰਿਆ ਨਹੀਂ ਜਾਂਦਾ।
ਮਤਲਬ ਲੜਨ ਵਾਸਤੇ ਨਹੀਂ ਲਿਆਂਦੀ।
ਨਹੀਂ, ਲੜਨ ਵਾਸਤੇ ਨਹੀਂ, ਅਸੀਂ ਤਾਂ ਪਿਆਰ ਵਧਾਉਣ ਵਾਸਤੇ ਡਾਂਗ ਲਿਆਂਦੀ ਏ, ਲੜਨ ਵਾਸਤੇ ਨਹੀਂ।
ਬੱਲੇ, ਬਹੁਤ ਵਧੀਆ ਗੱਲ ਹੈ। ਸ਼ਾਲਾ ਤੁਹਾਡਾ ਪਿਆਰ ਵਧੇ, ਤੁਹਾਡੀ ਸਾਂਝ ਵਧੇ। ਬਾਈ ਜੀ, ਕੀ ਕਹਿਣਾ ਚਾਹੋਗੇ ਜਿੱਦਾਂ ਦੀਆਂ ਗੱਲਾਂ ਤੁਹਾਡੇ ਨਗਰ ਤੋਂ ਸੁਣ ਰਹੇ ਹਾਂ?
ਗੱਲਾਂ ਤਾਂ ਬਹੁਤ ਵਧੀਆ ਨੇ ਜੀ, ਇਹ ਕੰਮ ਹੋਣੇ ਚਾਹੀਦੇ ਨੇ ਸਾਰੇ ਨਗਰਾਂ ਦੇ ਵਿੱਚ, ਜਿੰਨੇ ਵੀ ਵੱਧ ਤੋਂ ਵੱਧ ਹੋਣੇ ਚਾਹੀਦੇ ਨੇ ਕੰਮ।
ਤੇ ਜਿਹੜੇ ਪਿੰਡਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਪੋਲਿੰਗ ਬੂਥ ਲਾਏ ਨੇ ਤੇ ਉਹ ਕੜੱਤਣ ਵਧਾ ਕੇ ਬੈਠੇ ਨੇ, ਇੱਕ ਇੱਕ ਵੋਟ ਪਾਉਣ ਆਉਂਦਾ, ਪੰਜ ਬੰਦੇ ਉਹਨੂੰ ਖਿੱਚਣ ਵਾਲੇ।
ਉਹ ਵੋਟਾਂ ਨਹੀਂ ਪੈਂਦੀਆਂ ਜੀ, ਉਹਦਾ ਖਿੱਚੋ ਤਾਂ ਨਹੀਂ ਹੁੰਦੀ, ਹੋਰ ਵੋਟਾਂ ਵਾਲੇ ਦਾ ਨਹੀਂ ਹੁੰਦਾ ਧਿਆਨ ਉਹਨਾਂ ਦਾ, ਉਹ ਨਹੀਂ ਕੰਮ ਕਰਨੇ ਚਾਹੀਦੇ ਪਿੰਡਾਂ ਦੇ ਵਿੱਚ। ਹਾਂ,
ਪਰ ਜਿਵੇਂ ਖਬਰਾਂ ਆ ਰਹੀਆਂ ਕਿ ਪੰਜਾਬ ਦੇ ਕਈ ਪਿੰਡਾਂ 'ਚ ਅੱਜ ਕਾਫੀ ਜਿਹੜੀ ਆ ਲੜਾਈ ਝਗੜੇ ਹੋਏ ਨੇ ਤੇ ਕਤਲੋ ਗਾਰਤ ਵੀ ਕੁਝ ਪਿੰਡਾਂ 'ਚ ਹੋਈ ਹੈ, ਉਹਦੇ ਬਾਰੇ ਕੀ ਕਹੋਗੇ?
ਉਹ ਬਿਲਕੁਲ ਨਹੀਂ ਹੋਣੇ ਚਾਹੀਦੇ ਜੀ, ਇਹੋ ਜਿਹੇ ਕੰਮ ਤਾਂ ਬਹੁਤ ਮੰਦੇ ਨੇ, ਨਹੀਂ ਹੋਣੇ ਚਾਹੀਦੇ ਇਹੋ ਜਿਹੇ ਕੰਮ।
ਚਲੇ ਗਿਆ ਜਿੰਦਾ ਚਲੇ ਗਿਆ ਉਹਦਾ ਚਲੇ ਗਿਆ, ਦੂਜੇ ਨੂੰ ਕਾਹਦੀ ਪੀੜ?
ਹਾਂਜੀ,
ਠੀਕ ਹੈ ਨਾ? ਜਿੰਦਾ ਮਰ ਗਿਆ ਉਹਦਾ ਮਰ ਗਿਆ, ਉਹਦੀਆਂ ਵੋਟਾਂ ਪੈ ਗਈਆਂ, ਉਹਦਾ ਜਾਨ ਖਤਮ ਹੋ ਗਿਆ।
ਬਿਲਕੁਲ ਬਿਲਕੁਲ ਜੀ,
ਠੀਕ ਹੈ ਨਾ ਜੀ? ਇਹ ਪੁੱਤ ਮਾਵਾਂ ਦੇ ਵਾਰ-ਵਾਰ ਨਹੀਂ ਜੰਮਦੇ।
ਬਿਲਕੁਲ ਬਿਲਕੁਲ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬਿਲਕੁਲ ਸੱਚੀ ਗੱਲ ਕੀਤੀ ਹੈ। ਕੀਮਤੀ ਜਾਨਾਂ ਦੁਬਾਰਾ ਨਹੀਂ ਮਿਲਦੀਆਂ, ਕਦੇ ਗਿਆ ਹੋਇਆ ਵਿਅਕਤੀ ਵਾਪਸ ਨਹੀਂ ਆਉਂਦਾ ਤੇ ਜਿਹੜੇ ਘਰ ਦਾ ਤੁਰ ਜਾਂਦਾ ਉਹਨੂੰ ਪਤਾ ਹੁੰਦਾ ਕਿ ਪਿੱਛੋਂ ਹਾਲ ਕੀ ਹੋ ਰਿਹਾ ਟੱਬਰ ਦਾ। ਉਹ ਕਹਿੰਦੇ ਆ ਚਿੜੀਆਂ ਦੀ ਮੌਤ ਤੇ ਗਵਾਰਾਂ ਦਾ ਹਾਸਾ। ਇਹ ਗੰਦੀਆਂ ਸਿਆਸਤਾਂ ਨੇ ਤਾਂ ਅੱਜ ਤੱਕ ਲਾਸ਼ਾਂ ਤੇ ਵੀ ਸਿਆਸਤ ਕੀਤੀ ਹੈ।
ਇਹ ਇਹਨਾਂ ਰਾਜਨੇਤਾਵਾਂ ਨੇ ਤਾਂ ਕਈ ਵਾਰ ਫੌਜੀਆਂ ਦੇ ਕਫਨਾਂ ਚੋਂ ਵੀ ਪੈਸੇ ਖਾਦੇ ਨੇ। ਇਹ ਤਾਂ ਫੌਜ ਦੇ ਜਦੋਂ ਹਥਿਆਰ ਲੈਂਦੇ ਨੇ ਬਾਹਰਲੇ ਦੇਸ਼ਾਂ ਚੋਂ, ਉਹਨਾਂ ਦੇ ਵਿੱਚ ਵੀ ਘਪਲੇ ਕਰਕੇ ਕਈ ਵਾਰ ਇਹਨਾਂ ਨੇ ਪੈਸਾ ਖਾਧਾ ਹੈ। ਇਹਨਾਂ ਨੂੰ ਕਿਸੇ ਦਾ ਕੋਈ ਬਹੁਤਾ ਦਰਦ ਨਹੀਂ ਹੈ। ਸੋ ਬਹੁਤ ਸੋਹਣੀ ਉਦਾਹਰਨ ਚੱਕ ਸੋਮੀਆਂ ਪਿੰਡ ਦੇ ਵਿੱਚ ਅਸੀਂ ਦੇਖ ਰਹੇ ਹਾਂ। ਬਾਈ ਜੀ, ਕੀ ਕਹੋਗੇ ਜਿਹੜੀ ਤੁਹਾਡੇ ਪਿੰਡ ਦੇ ਵਿੱਚ ਇਹ ਉਦਾਹਰਨ ਆਪਾਂ ਦੇਖ ਰਹੇ ਹਾਂ?
ਪਹਿਲਾਂ ਜੀ ਤੁਹਾਡਾ ਧੰਨਵਾਦ, ਸਾਡੇ ਤੁਸੀਂ ਪਿੰਡ ਆਏ।
ਧੰਨਵਾਦ ਜੀ।
ਤੇ ਜਿਹੜਾ ਕਿ ਅਸੀਂ ਸਾਰੇ ਇਕੱਠੇ ਹੋ ਕੇ ਸਭ ਕੁਝ ਕਰਨ ਡਏ ਆ, ਸਾਨੂੰ ਬਹੁਤ ਖੁਸ਼ੀ ਹੈ। ਸਾਡੇ ਵੱਡੇ ਬਜ਼ੁਰਗ ਵੀ ਖੜੇ ਨੇ ਤੇ ਮੇਰੇ ਨਾਲ ਦੇ ਜਿਹੜੇ ਨੌਜਵਾਨ ਨੇ, ਨਿੱਕੇ ਨੇ, ਸਾਰੇ ਅਸੀਂ ਰਲ ਕੇ ਛਬੀਲ ਲਾਈ ਆ ਤੇ ਇਕੱਠੇ ਹੀ VOTING ਹੋ ਰਹੀ ਆ, ਵਧੀਆ ਹੋ ਰਹੀ ਆ ਤੇ ਰਲ ਮਿਲ ਕੇ ਸੇਵਾ ਕਰਨ ਡਏ ਆ। ਸਾਨੂੰ ਬਹੁਤ ਖੁਸ਼ੀ ਆ, ਪਰ ਇਹ ਹੋਇਆ ਸਾਡੇ ਪਿੰਡ 'ਚ ਪਹਿਲੀ ਵਾਰੀ ਆ ਤੇ ਅਸੀਂ ਆਸ ਕਰਦੇ ਆ, ਉਸ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਆ ਕਿ ਇਹ ਇਹ ਇਦਾਂ ਹੀ ਹੁੰਦਾ ਰਹੇ। ਤੇ ਬਾਕੀ ਜਿਹੜੀ ਤੁਸੀਂ ਅੱਗੇ ਗੱਲ ਕਹੀ ਆ, ਲੀਡਰ ਹਰ ਵਾਰੀ ਹਰ ਆਪਦੇ ਦੂਜੇ ਲੀਡਰਾਂ ਦੇ ਵਿਆਹਾਂ ਤੇ ਜਾਂਦੇ ਨੇ ਤੇ ਸਾਨੂੰ ਆਪਸ ਵਿੱਚ ਕਰਦੇ ਰਹਿੰਦੇ ਨੇ, ਪੜ੍ਹਾਉਂਦੇ ਰਹਿੰਦੇ ਨੇ। ਤੇ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਰਲ ਕੇ ਰਹੀਏ, ਆਪਾਂ ਵੀ ਹਰ ਕਿਸੇ ਦੇ ਸੁਖੀ ਤੇ ਸੁੱਖ ਤੇ ਤੇ ਗਮੀ ਤੇ ਰਲ ਕੇ ਕੰਮ ਕਰੀਏ।
ਜੀ, ਤੁਸੀਂ ਸੁਣਿਆ, ਬਹੁਤ ਸੋਹਣੀ ਉਦਾਹਰਨ ਪਿੰਡ ਚੱਕ ਸੋਮੀਆਂ ਦੇ ਇਹਨਾਂ ਭੈਣਾਂ ਭਰਾਵਾਂ ਨੇ ਦਿੱਤੀ ਹੈ। ਮੈਨੂੰ ਲੱਗਦਾ ਅੱਗੇ ਤੋਂ ਆਪਾਂ ਨੂੰ ਵੀ ਚਾਹੀਦਾ ਹੈ ਕਿ ਸਿਆਸਤ ਤੋਂ ਔਰ ਸਿਆਸਤ ਜਿਹੜੀ ਪਾੜੋ ਤੇ ਰਾਜ ਕਰੋ, divide and rule rule over ਦੀ ਜਿਹੜੀ ਅੰਗਰੇਜ਼ਾਂ ਦੀ ਦਿੱਤੀ ਸਿਆਸਤ ਸੀ, ਉਹ ਅੱਜ ਵੀ ਚੱਲ ਰਹੀ ਹੈ ਔਰ ਪਾੜੋ ਤੇ ਰਾਜ ਕਰੋ ਦੀ ਇਸ ਸਿਆਸਤ ਤੋਂ ਸਾਨੂੰ ਬਚਣਾ ਚਾਹੀਦਾ ਹੈ। ਪਿੰਡ ਨੂੰ ਸਲਾਮ ਹੈ, ਇਹਨਾਂ ਦੇ ਯਤਨਾਂ ਨੂੰ ਸਲਾਮ ਹੈ। ਬਹੁਤ ਸ਼ੁਕਰੀਆ, ਮਿਹਰਬਾਨੀ। ਮੇਰੇ ਨਾਲ ਕੈਮਰਾਮੈਨ ਅਮਰਜੋਤ ਸਿੰਘ, ਇਨਸਾਫਪ੍ਰੀਤ ਸਿੰਘ, ਬਹੁਤ ਮਿਹਰਬਾਨੀ।